ਕੀ ਕਹਿਣਾ ਚਾਹੋਗੇ?
congress ਪਾਰਟੀ ਦੀ ਹਾਈ ਕਮਾਂਡ, ਰਾਹੁਲ ਗਾਂਧੀ ਜੀ, ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ, ਵੇਣੂਗੋਪਾਲ ਜੀ ਜਨਰਲ ਸੈਕਟਰੀ ਸਾਹਿਬ ਤੇ ਕੇਕੇਸੀ ਦੇ ਆਲ ਇੰਡੀਆ ਦੇ ਚੇਅਰਮੈਨ ਡਾਕਟਰ ਉਦਿਤ ਰਾਜ ਜੀ, ਉਹਨਾਂ ਵੱਲੋਂ ਮੈਨੂੰ, ਯਾਨੀ ਕਿਰਨਜੀਤ ਸਿੰਘ ਗਹਿਰੀ ਨੂੰ, ਮੇਰੀ ਟੀਮ ਤੇ ਭਰੋਸਾ ਕਰਕੇ, ਮੇਰੇ ਤੇ ਭਰੋਸਾ ਕਰਕੇ ਮੈਨੂੰ ਅਣਸੰਗਠਿਤ ਮਜ਼ਦੂਰ ਅਤੇ ਮੁਲਾਜ਼ਮ congress ਪੰਜਾਬ ਦਾ ਚੇਅਰਮੈਨ ਲਾਇਆ ਗਿਆ। ਇਹਦੇ ਲਈ ਮੈਂ ਧੰਨਵਾਦ ਕਰਦਾ ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਮੇਰਾ ਨਾਮ ਸਿਫਾਰਿਸ਼ ਕਰਕੇ ਭੇਜਿਆ, ਰਿਕਮੈਂਡ ਕਰਕੇ ਭੇਜਿਆ। congress ਪਾਰਟੀ ਦੀ ਸਮੁੱਚੀ ਪੰਜਾਬ ਦੀ ਟੀਮ ਦਾ ਤੇ ਰਾਸ਼ਟਰੀ ਪੱਧਰ ਦੀ ਜਿਹੜੀ ਟੀਮ ਹੈ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਜੀ, ਖੜਗੇ ਸਾਹਿਬ, ਵੇਣੂਗੋਪਾਲ ਜੀ, ਪੰਜਾਬ ਦੇ ਪ੍ਰਭਾਰੀ ਦਵਿੰਦਰ ਯਾਦਵ ਜੀ, ਅਲੋਕ ਸ਼ਰਮਾ ਜੀ, ਦਵਿੰਦਰ ਡਬਲੀ ਜੀ, ਉਹਨਾਂ ਸਾਰੀ ਟੀਮ ਦਾ ਮੈਂ ਧੰਨਵਾਦੀ ਹਾਂ ਕਿ ਮੇਰੇ ਤੇ ਉਹਨਾਂ ਨੇ ਭਰੋਸਾ ਕਰਕੇ, ਮੇਰੇ ਕੰਮ ਨੂੰ ਦੇਖ ਕੇ, ਮੇਰੀ ਟੀਮ ਦੇ ਕੰਮ ਨੂੰ ਦੇਖ ਕੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਜਿਹੜੇ ਭਰੋਸੇ ਨਾਲ congress ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਇਸ ਜ਼ਿੰਮੇਵਾਰੀ ਨੂੰ ਮੈਂ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਊਂਗਾ, ਕਿਉਂਕਿ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹੈ ਜਿਨ੍ਹਾਂ ਦਾ ਹੱਲ ਲੱਭਣਾ ਹੈ। ਮੁਲਾਜ਼ਮਾਂ ਦੀਆਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੈ ਜਿਨ੍ਹਾਂ ਦਾ ਹੱਲ ਲੱਭਣਾ ਹੈ, ਜਿਨ੍ਹਾਂ ਦੇ ਪ੍ਰਤੀ ਆਵਾਜ਼ ਉਠਾਉਣੀ ਹੈ। ਕੱਚੇ ਕਰਮਚਾਰੀਆਂ ਦੇ ਮਸਲੇ ਹੈ, ਹਰ ਵਰਗ ਦੇ ਮਜ਼ਦੂਰਾਂ ਦੇ ਮਸਲੇ ਹੈ, ਉਹਨਾਂ ਸਾਰਿਆਂ ਮਸਲਿਆਂ ਨੂੰ ਅਸੀਂ ਕੇਕੇਸੀ ਦੇ ਪਲੇਟਫਾਰਮ ਤੋਂ, ਇਸ ਆਪਣੇ ਪਲੇਟਫਾਰਮ ਤੋਂ ਉਠਾਵਾਂਗੇ। ਅਗਲੀ ਜਿਹੜੀ ਪਲੈਨਿੰਗ ਅਸੀਂ ਤੈਅ ਕਰਨੀ ਹੈ, ਉਹ congress ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਬੈਠ ਕੇ ਤੇ congress ਪਾਰਟੀ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਬੈਠ ਕੇ ਤੇ congress ਪਾਰਟੀ ਦੇ ਸਾਰੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ, ਹਲਕਾ ਇੰਚਾਰਜ, ਸਾਬਕਾ ਮੰਤਰੀ, ਉਹਨਾਂ ਸਾਰਿਆਂ ਦੇ ਨਾਲ ਬੈਠ ਕੇ ਮੈਂ ਇਹਦਾ ਪੂਰਾ ਸੰਗਠਨ ਦੀ ਰੂਪਰੇਖਾ ਅਸੀਂ ਬਣਾਵਾਂਗੇ। ਤੇ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਚਾਹੂੰਗਾ ਕਿ ਪੰਜਾਬ ਦੇ ਮਜ਼ਦੂਰਾਂ ਦੇ ਮਸਲੇ, ਪੰਜਾਬ ਦੇ ਕੱਚੇ ਪੱਕੇ ਕਰਮਚਾਰੀਆਂ ਦੇ, ਮੁਲਾਜ਼ਮਾਂ ਦੇ ਮਸਲਿਆਂ ਨੂੰ ਇੱਕ ਪਲੇਟਫਾਰਮ ਤੇ ਅਸੀਂ ਉਠਾਵਾਂਗੇ ਤੇ ਪੰਜਾਬ ਦੀ ਸਰਕਾਰ ਤੋਂ congress ਪਾਰਟੀ ਦਾ ਸਾਡਾ ਇਹ ਸੰਗਠਨ ਜਵਾਬ ਮੰਗੇਗਾ। ਤੇ ਸਾਡਾ ਇਹ ਸੰਗਠਨ congress ਪਾਰਟੀ ਨੂੰ ਮਜ਼ਬੂਤ ਕਰਨ ਲਈ ਤੇ ਪੰਜਾਬ ਨੂੰ ਬਚਾਉਣ ਲਈ ਕੰਮ ਕਰੇਗਾ। ਰਾਹੁਲ ਗਾਂਧੀ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਕੰਮ congress ਪਾਰਟੀ ਦੀ ਸਾਡੀ ਇਹ ਟੀਮ, ਸਾਡੀ ਇਹ ਮੇਰੀ ਟੀਮ, ਕੇਕੇਸੀ ਦੀ ਟੀਮ ਜਿਹੜੀ ਹੈ, ਇਹ ਕਰੇਗੀ। ਅੱਜ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ, ਮੇਰਾ 56 ਇੰਚ ਦਾ ਸੀ, ਮਤਲਬ ਸੀਨਾ ਛਾਤੀ ਚੌੜੀ ਕਰਕੇ ਕਿਹਾ ਸੀ, ਤੇ ਭਗਵੰਤ ਮਾਨ ਨੇ ਕਿਹਾ ਸੀ ਕਿ ਬਦਲਾਅ ਲੈ ਕੇ ਆਵਾਂਗੇ ਪੰਜਾਬ 'ਚ। ਮੈਂ ਇਹਨਾਂ ਨੂੰ ਕਹਿਣਾ ਚਾਹਣਾ ਹੈ, ਇਹਨਾਂ ਨੂੰ ਅੱਜ ਦੇਸ਼ ਤੋਂ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਕਿਉਂਕਿ ਮੈਂ ਮਜ਼ਦੂਰ ਸੰਗਠਨ ਦਾ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਇਸ ਗੱਲ ਤੇ ਉਹਨਾਂ ਨੂੰ ਜਵਾਬ ਪੁੱਛਾਂ। ਜਿਹੜੇ ਬੰਦੇ ਸਾਡੇ ਅਮਰੀਕਾ ਦੇ ਵਿੱਚ ਵਿਚਾਰੇ ਮਜ਼ਦੂਰੀ ਕਰਨ ਵਾਸਤੇ ਗਏ ਸੀ, ਆਪਣਾ ਘਰ-ਬਾਰ, ਆਪਣੀਆਂ ਜ਼ਮੀਨਾਂ ਵੇਚ ਕੇ ਗਏ ਸੀ, ਅੱਜ ਅਮਰੀਕਾ ਨੇ ਹੱਥਕੜੀਆਂ ਲਾ ਕੇ ਉਹਨਾਂ ਨੂੰ ਜਹਾਜ਼ ਦੇ ਵਿੱਚ ਲਿਆ ਕੇ ਵਾਪਸ ਕੀਤਾ, ਡਿਪੋਰਟ ਕੀਤਾ ਹੈ। ਕੀ ਭਗਵੰਤ ਮਾਨ ਜੀ, ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਬਦਲਾਅ ਦੇਣਾ ਚਾਹੁੰਦੇ ਸੀ? ਕੀ ਪ੍ਰਧਾਨ ਮੰਤਰੀ ਸਾਹਿਬ 26 ਇੰਚ ਦੀ ਛਾਤੀ ਵਾਲੇ ਅੱਜ ਜਵਾਬ ਦੇਣਗੇ? ਅਮਰੀਕਾ ਦੇ ਰਾਸ਼ਟਰਪਤੀ ਨੂੰ ਪੁੱਛਣਗੇ ਕਿ ਉਹਨਾਂ ਮਜ਼ਦੂਰੀ ਕਰਨ ਗਏ ਲੋਕਾਂ ਦਾ ਕਸੂਰ ਕੀ ਸੀ, ਜਿਨ੍ਹਾਂ ਨੂੰ ਹੱਥਕੜੀਆਂ ਲਾ ਕੇ ਤੁਸੀਂ ਜਹਾਜ਼ ਦੇ ਵਿੱਚ ਬੰਨ੍ਹ ਕੇ ਤੇ ਇੰਡੀਆ ਦੇ ਵਿੱਚ ਵਾਪਸ ਭੇਜਿਆ ਹੈ? ਇਸ ਲਈ ਇਹਦੇ ਵਿੱਚ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਪੰਜਾਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਜਵਾਬ ਦੇਣਾ ਚਾਹੀਦਾ ਹੈ। ਮੈਂ congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦੀ ਹਾਂ ਕਿ ਅੱਜ ਉਹਨਾਂ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਹੱਥਾਂ ਦੇ ਵਿੱਚ ਹੱਥਕੜੀਆਂ ਪਾ ਕੇ ਪ੍ਰਦਰਸ਼ਨ ਕੀਤਾ ਹੈ, ਦੇਸ਼ ਦੇ ਲੋਕਾਂ ਨੂੰ ਦੇ ਸਾਹਮਣੇ ਸੱਚਾਈ ਲੈ ਕੇ ਆਂਦੀ ਹੈ ਤੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਕਿ ਉਹ ਮਾਫੀ ਮੰਗਣ ਤੇ ਜਵਾਬ ਦੇਣ। ਸੋ
ਪਹਿਲੀ ਵਾਰ ਹੋਇਆ ਜਿਹੜੇ ਆਪਣੇ ਬੰਦੇ, ਜਿਹੜੇ ਭਾਰਤੀ ਪੰਜਾਬ ਦੇ ਵੀ ਸੀ, ਕੁਝ ਲੋਕ ਆ ਜਿਹੜੇ ਉੱਥੋਂ ਭੇਜੇ ਗਏ ਹੱਥਕੜੀਆਂ ਲਾ ਕੇ।
ਦੇਖੋ, ਇਹ ਪਹਿਲੀ ਵਾਰ ਇਸ ਕਰਕੇ ਹੋਇਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਜਿਹੜਾ ਧਰਮ ਦੇ ਜਾਲ ਦੇ ਵਿੱਚ ਫਸਾ ਕੇ, ਮਹਾਕੁੰਭਾਂ ਦੇ ਜਾਲ ਦੇ ਵਿੱਚ ਫਸਾ ਕੇ, ਹਿੰਦੂ ਹਿੰਦੂ ਦੇ ਗੱਲ ਦੇ ਵਿੱਚ ਫਸਾ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰੇ 'ਚ ਪਾ ਰਿਹਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਅਮਿਤ ਸ਼ਾਹ ਵਰਗੇ ਅਪਮਾਨ ਕਰ ਰਹੇ ਹੈ। ਦੇਸ਼ ਦੀ ਏਕਤਾ ਤੇ ਅਖੰਡਤਾ ਕਿਤੇ ਖਤਰੇ 'ਚ ਹੈ। ਅਮਰੀਕਾ ਨੂੰ ਲੱਗਿਆ ਕਿ ਅੱਜ ਜਿਹੜਾ ਭਾਰਤ ਹੈ, ਉਹ ਮੋਦੀ ਨੇ ਇੰਨਾ ਕਮਜ਼ੋਰ ਕਰ ਦਿੱਤਾ ਹੈ ਕਿ ਭਾਰਤ ਅਮਰੀਕਾ ਦਾ ਜਵਾਬ ਨਹੀਂ ਦੇ ਸਕਦਾ। ਜਿਸ ਕਰਕੇ ਤੁਸੀਂ ਦੇਖਿਆ ਹੋਣਾ ਹੈ, ਸ਼ਕਤੀਸ਼ਾਲੀ ਦੇਸ਼ਾਂ ਦੀ ਲਿਸਟ, ਪਹਿਲੇ 10 ਦੀ ਲਿਸਟ ਜਿਹੜੀ ਸੀ, ਉਹ ਤੋਂ ਵੀ ਸਾਡਾ ਭਾਰਤ ਅੱਜ ਬਾਹਰ ਹੋ ਗਿਆ। ਤੇ ਕਿਤੇ ਡਾਕਟਰ ਮਨਮੋਹਨ ਸਿੰਘ ਦੇ ਰਾਜ ਸਮੇਂ ਸਾਡਾ ਉਹ ਸ਼ਕਤੀਸ਼ਾਲੀ ਦੇਸ਼ਾਂ ਦੀ ਲਿਸਟ ਦੇ ਵਿੱਚ ਸਾਡਾ ਦੇਸ਼ ਸੀ। ਤੇ ਕੀ ਇਹ ਭਾਜਪਾ ਵਾਲੇ ਮੋਦੀ ਜੀ ਹੋਰੀਂ ਜਵਾਬ ਦੇਣਗੇ? ਔਰ ਇਹ ਪਹਿਲੀ ਵਾਰ ਹੋਇਆ, ਕਿਉਂਕਿ ਬਦਲਾਅ ਹੀ ਪਹਿਲੀ ਵਾਰ ਆਇਆ ਪੰਜਾਬ ਦੇ ਵਿੱਚ। ਬਦਲਾਅ ਬਦਲਾਅ ਕਰਕੇ ਆਈ ਸੀ ਸਰਕਾਰ। ਜੇ ਪੰਜਾਬ ਦੇ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੁੰਦਾ ਤਾਂ ਪੰਜਾਬੀਆਂ ਨੂੰ ਹੱਥਕੜੀਆਂ ਲਾ ਕੇ ਅਮਰੀਕਾ ਨਹੀਂ ਵਾਪਸ ਭੇਜਦਾ ਸੀ। ਪੰਜਾਬ ਦੀ ਸਰਕਾਰ ਨਾਲ ਉਹ ਗੱਲ ਕਰਦੇ, ਪਰ ਕਿਸੇ ਦੇ ਪੱਲੇ ਹੀ ਕੁਝ ਨਹੀਂ। ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ, ਦੇਸ਼ ਨੂੰ, ਏਕਤਾ ਤੇ ਅਖੰਡਤਾ ਨੂੰ, ਸੰਵਿਧਾਨ ਨੂੰ ਤੇ ਬਾਬਾ ਸਾਹਿਬ ਦੇ ਅੰਬੇਡਕਰ ਦੇ ਮਿਸ਼ਨ ਨੂੰ ਜੇ ਕੋਈ ਬਚਾ ਸਕਦਾ ਹੈ ਤਾਂ congress ਪਾਰਟੀ ਬਚਾ ਸਕਦੀ ਹੈ, ਜਿਸ ਨੂੰ ਲੈ ਕੇ
ਤੁਸੀਂ ਵੈਸੇ ਹੀ ਗਰੀਬਾਂ ਦੇ ਮਸੀਹਾ ਮੰਨੇ ਜਾਂਦੇ ਹੋ ਨਾ, ਜਿਹੜੀ ਤੁਹਾਡੀ ਡਿਊਟੀ ਹੈ, ਲਾਈ ਹੈ ਜ਼ਿੰਮੇਵਾਰੀ, ਕੀ ਅੱਗੇ ਰਣਨੀਤੀ ਕੀ ਬਣਾ ਕੇ ਚੱਲੋਗੇ ਇਹਨਾਂ ਲੋਕਾਂ ਨਾਲ ਖੜਦੇ ਹੋ?
ਦੇਖੋ, ਮੈਂ ਹਮੇਸ਼ਾ ਹੀ ਮਜ਼ਦੂਰਾਂ ਦੀ, ਦਲਿਤਾਂ ਦੀ, ਗਰੀਬਾਂ ਦੀ, ਕਿਸਾਨਾਂ ਦੀ ਆਵਾਜ਼ ਨੂੰ ਉਠਾਇਆ ਹੈ। ਕਿਰਨਜੀਤ ਗਹਿਰੀ ਦੀ ਇੱਕ ਪਹਿਚਾਣ ਹੈਗੀ ਹੈ। ਮੇਰੇ ਸਾਰੀ ਪਲੈਨਿੰਗ ਸਾਡੇ ਦਿਮਾਗ 'ਚ ਹੈਗੀ ਹੈ, ਪਰ ਮੈਂ ਉਹ ਸਾਰੀ ਪਲੈਨਿੰਗ ਤੇ ਸਾਡੇ KKC ਦੀ, ਸਾਡਾ ਇਹ ਸੰਗਠਨ ਹੈ ਜਿਹੜਾ, ਉਹਦੇ ਕਨਸਟੀਟਿਊਸ਼ਨ ਦੇ ਮੁਤਾਬਕ, ਸਿਸਟਮ ਦੇ ਮੁਤਾਬਕ, ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਧਾਰਾ ਦੇ ਮੁਤਾਬਕ, ਭਾਰਤੀ ਸੰਵਿਧਾਨ ਦੇ ਮੁਤਾਬਕ ਇਹ ਸਾਰੀ ਸਟ੍ਰੈਟਜੀ ਅਸੀਂ ਬਣਾਵਾਂਗੇ।
ਪਰ ਉਸ ਤੋਂ ਪਹਿਲਾਂ congress ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ, congress ਪਾਰਟੀ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ, ਸਾਰੇ congress ਪਾਰਟੀ ਦੇ ਵਿੰਗਾਂ ਦੇ ਜਿੰਨੇ ਜ਼ਿਲ੍ਹਾ ਪ੍ਰਧਾਨ ਹੈ, ਚਾਹੇ ਐਸਸੀ ਸੈੱਲ ਹੈ ਸਾਡਾ, ਚਾਹੇ ਬੀਸੀ ਸੈੱਲ ਹੈ ਸਾਡਾ, ਚਾਹੇ ਮਹਿਲਾ ਸੈੱਲ ਹੈ, ਸਾਰੇ ਅਹੁਦੇਦਾਰਾਂ ਨਾਲ ਬੈਠ ਕੇ ਇਹ ਚਰਚਾ ਕਰਕੇ ਉਸ ਤੋਂ ਬਾਅਦ 6 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਸਾਡਾ ਜਿਹੜਾ ਮੇਰੀ ਜ਼ਿੰਮੇਵਾਰੀ ਲਾਈ ਹੈ, ਮੈਂ 6 ਮਹੀਨਿਆਂ ਦੇ ਵਿੱਚ ਵਿੱਚ ਅਣਸੰਗਠਿਤ ਮਜ਼ਦੂਰ ਅਤੇ ਮੁਲਾਜ਼ਮ ਪੰਜਾਬ congress ਦਾ ਰਿਜ਼ਲਟ 6 ਮਹੀਨਿਆਂ ਦੇ ਵਿੱਚ ਤੁਹਾਨੂੰ ਦਿਖੂਗਾ ਕਿ ਸਾਰੇ ਮਾਮਲੇ ਨੂੰ ਅਸੀਂ ਉਠਾਵਾਂਗੇ ਔਰ congress ਪਾਰਟੀ ਨੂੰ ਪੰਜਾਬ 'ਚ ਮਜ਼ਬੂਤ ਕਰਾਂਗੇ ਤੇ ਪੰਜਾਬ ਨੂੰ ਬਚਾਉਣ ਲਈ ਤੇ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਨੂੰ ਬਚਾਉਣ ਲਈ ਮਜ਼ਬੂਤੀ ਨਾਲ ਕੰਮ ਕਰਾਂਗੇ।
Thank you. ਦੋ ਸ਼ਬਦ ਕੀ ਕਹਿਣਾ ਚਾਹੋਗੇ ਜੇ ਗਹਿਰੀ ਸਾਹਿਬ ਦੀ ਜ਼ਿੰਮੇਵਾਰੀ ਲਾਈ ਹੈ, ਸੌਂਪੀ ਹੈ?
ਮੈਂ ਆਲ congress ਔਰ ਪੰਜਾਬ ਦੀ ਹਾਈ ਕਮਾਂਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਕ ਦਲਿਤਾਂ ਦੇ ਮਸੀਹਾ ਸਰਦਾਰ ਕਿਰਨਜੀਤ ਸਿੰਘ ਗਹਿਰੀ ਨੂੰ ਇਹ ਬਹੁਤ ਵੱਡਾ ਅਹੁਦਾ ਦੇ ਕੇ ਸਨਮਾਨ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ ਵੀਰ ਜੀ।
ਬਹੁਤ ਸਾਨੂੰ ਖੁਸ਼ੀ ਹੋਈ ਹੈ, ਸਾਡਾ ਵੀਰ ਗਹਿਰੀ ਸਾਹਿਬ ਬਣ ਕੇ ਆਏ ਐਡੇ ਵੱਡੇ ਅਹੁਦੇ ਤੋਂ। ਬਹੁਤ ਸਾਨੂੰ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ।
ਹਾਂਜੀ ਸਰ।
ਸਾਡੇ ਭਰਾ, ਵੱਡੇ ਭਰਾ ਕਿਰਨਜੀਤ ਸਿੰਘ ਗਹਿਰੀ, ਅੱਜ ਜਿਹੜੇ ਇਹਨਾਂ ਨੂੰ ਪਾਰਟੀ ਨੇ ਜੋ ਮਾਣ ਬਖਸ਼ਿਆ ਹੈ, ਇਹ ਸਾਰੇ ਦਲਿਤ ਸਮਾਜ ਵਾਸਤੇ ਤੇ ਜਿਹੜਾ ਗਰੀਬ ਭਾਈਚਾਰਾ ਹੈ, ਇਹ ਵੈਸੇ ਤਾਂ ਦਲਿਤਾਂ ਦੇ ਵਾਸਤੇ ਤਾਂ ਹਮੇਸ਼ਾ ਤੋਂ ਕੰਮ ਕਰ ਹੀ ਰਹੇ ਹੈ, ਪਰ ਇੱਕ ਵੱਡੀ ਜ਼ਿੰਮੇਵਾਰੀ ਮਿਲਣ ਦੇ ਕਾਰਨ ਹੁਣ ਹੋਰ ਚੰਗੇ ਢੰਗ ਨਾਲ ਇਹ ਦਲਿਤਾਂ ਦੀ ਆਵਾਜ਼ ਬੁਲੰਦ ਕਰ ਸਕਣਗੇ, ਗਰੀਬਾਂ ਦੀ ਆਵਾਜ਼ ਬੁਲੰਦ ਕਰ ਸਕਣਗੇ। ਤੇ ਮੈਂ ਗਹਿਰੀ ਸਾਹਿਬ ਨੂੰ ਇਸ ਨਵੇਂ ਅਹੁਦੇ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਰੇ ਮੇਰੇ ਜਿਹੜੇ ਸਾਥੀ ਆਏ ਹੈ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਸਾਰੇ ਹੀ ਇਹਨਾਂ ਦਾ ਤਨਦੇਹੀ ਨਾਲ ਸਾਥ ਦੇਣ ਤੇ ਆਪਣਾ ਜਿਹੜਾ ਅਹੁਦਾ ਹੈ ਬਹੁਤ ਵਧੀਆ ਢੰਗ ਨਾਲ ਚਲਾਉਣਗੇ, ਦਲਿਤਾਂ ਦੀ, ਗਰੀਬਾਂ ਦੀ ਸੇਵਾ ਕਰਨਗੇ। ਧੰਨਵਾਦ।
ਆਏਗਾ ਸਾਹਿਬ।
ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ, ਪ੍ਰਿਯੰਕਾ ਗਾਂਧੀ ਜੀ ਦਾ, ਕੇਸੀ ਵੇਣੂਗੋਪਾਲ ਜੀ ਦਾ ਤੇ ਕੇਸੀ ਵੇਣੂਗੋਪਾਲ ਜੀ ਤੇ ਐਮਪੀ ਉਦਿਤ ਜਿਹੜੇ ਹੈਗੇ ਆ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਇੱਕ ਪੰਜਾਬ 'ਚ ਬਹੁਤ ਵੱਡਾ congress ਦਾ ਜਿਹੜਾ ਅਹੁਦਾ ਬਖਸ਼ਿਆ ਹੈ, ਕੇਕੇਸੀ ਪੰਜਾਬ ਦਾ ਜਿਹੜਾ ਉਹਨਾਂ ਨੂੰ ਚੇਅਰਮੈਨ ਲਾਇਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੁਣ ਮੇਰੇ ਖਿਆਲ ਨਾਲ ਮਾਨਯੋਗ ਸਰਦਾਰ ਕਿਰਨਜੀਤ ਸਿੰਘ ਗਹਿਰੀ ਨੂੰ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ, ਉਹਦੇ ਨਾਲ ਕਿਤੇ ਨਾ ਕਿਤੇ EMPLOYEES ਜਿਹੜੇ ਹੈਗੇ ਆ, ਚਾਹੇ ਉਹ ਟੀਚਰ ਹੋਣ, ਚਾਹੇ ਉਹ ਫੈਕਟਰੀਆਂ 'ਚ ਕੰਮ ਕਰਨ ਵਾਲੇ EMPLOYEES ਹੋਣ ਤੇ ਮਜ਼ਦੂਰ ਜਿਹੜੇ ਹੈਗੇ ਆ, ਜਿਹੜੇ ਆਪਣੇ ਦਿਹਾੜੀ ਮਜ਼ਦੂਰੀ ਕਰਦੇ ਆ ਉਹ ਮਜ਼ਦੂਰ, ਉਹਨਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਮਿਲੇਗਾ, ਕਿਉਂਕਿ ਉਹਨਾਂ ਦੀ congress ਦੇ ਪਲੇਟਫਾਰਮ ਤੇ ਗੱਲ ਕਰਨ ਵਾਲਾ ਜਿਹੜਾ ਬੰਦਾ ਉਹਨਾਂ ਨੂੰ, ਜਿਹੜਾ ਲੀਡਰ ਉਹ ਮਿਲ ਗਿਆ ਹੈ। ਤਾਂ ਮਾਨਯੋਗ ਸਰਦਾਰ ਕਿਰਨਜੀਤ ਸਿੰਘ ਗਹਿਰੀ ਪਹਿਲਾਂ ਵੀ ਸ਼ੁਰੂ ਤੋਂ, ਚਾਹੇ ਉਹ ਕਿਸੇ ਪਾਰਟੀ ਦੇ ਵਿੱਚ ਹੋਣ, ਚਾਹੇ ਉਹ ਲੋਕ ਜਨਸ਼ਕਤੀ ਪਾਰਟੀ ਵਿੱਚ ਸੀ, ਉਹਨਾਂ ਨੇ ਉਸ ਪਲੇਟਫਾਰਮ ਤੇ ਮਜ਼ਦੂਰਾਂ ਤੇ EMPLOYEES ਦੀ ਗੱਲ ਕੀਤੀ, ਚਾਹੇ ਉਹ congress, ਚਾਹੇ ਇਸ ਪਲੇਟਫਾਰਮ ਤੇ ਵੀ ਮਜ਼ਦੂਰਾਂ ਤੇ EMPLOYEES ਦੀ ਗੱਲ ਕਰਦੇ ਰਹਿਣਗੇ। ਤੇ ਉਮੀਦ ਕਰਦੇ ਹਾਂ congress ਪਾਰਟੀ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿਹੜੀ ਕੰਮ ਦੇਖ ਕੇ ਜਾਂ ਲੋਕ ਇਹਨਾਂ ਦੇ ਕੰਮ ਦੇਖ ਕੇ ਆਉਣ ਵਾਲੇ ਸਮੇਂ ਵਿੱਚ congress ਪਾਰਟੀ ਸੈਂਟਰ ਵਿੱਚ ਸਰਕਾਰ ਬਣਾਏਗੀ ਤੇ ਆਉਣ ਵਾਲੀ 2027 ਵਿੱਚ congress ਪਾਰਟੀ ਵੱਡੇ ਮਾਰਜਨ ਨਾਲ ਜਿਹੜਾ ਜਿੱਤ ਪ੍ਰਾਪਤ ਕਰੇਗੀ।